ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live. ਅੱਜ ਦਾ ਆਪਣਾ ਗੁਰਬਾਣੀ katha vichar ਦਾ ਵਿਸ਼ਾ ਕਿ ਇਹ ਦੋ ਬਹੀਆਂ ਰੋਟੀਆਂ ਇਸ ਥਾਂ ਦੇ ਉੱਤੇ ਰੱਖ ਕੇ ਆਓ, ਇਹ ਦਿਨਾਂ ਵਿੱਚ ਤੁਹਾਡੀ ਕਿਸਮਤ ਬਦਲ ਦੇਣਗੀਆਂ। ਉਹ ਦੋ ਬਹੀਆਂ ਰੋਟੀਆਂ ਦਾ ਕੀ ਕਰਨਾ ਹੈ ਤੇ ਕਿਵੇਂ ਕਿਸਮਤ ਬਦਲਣਗੀਆਂ, ਉਸ ਬਾਰੇ ਅੱਜ ਆਪਾਂ ਗੁਰਬਾਣੀ katha vichar ਦੇ ਵਿੱਚ ਗੱਲ ਕਰਾਂਗੇ। ਆਪਾਂ ਅਕਸਰ ਦੇਖਦੇ ਹਾਂ ਕਈ ਵਾਰ ਦੁੱਖ ਤੇ ਪਰੇਸ਼ਾਨੀਆਂ ਇੰਨੀਆਂ ਆ ਜਾਂਦੀਆਂ ਨੇ ਵੀ ਕੋਈ ਰਾਹ ਨਹੀਂ ਦਿਸਦਾ ਤੇ ਦੁੱਖਾਂ ਨੇ ਆਪਣੀ ਜ਼ਿੰਦਗੀ ਨੂੰ ਐਵੇਂ ਘੇਰ ਲਿਆ ਹੁੰਦਾ ਜਿੱਥੇ ਸਿਰਫ ਤੇ ਸਿਰਫ ਮੁਸ਼ਕਿਲਾਂ ਤੇ ਮੁਸੀਬਤ ਹੀ ਹੁੰਦੀ ਹੈ। ਉਸ ਸਮੇਂ ਆਪਾਂ ਇੱਕ ਆਸ ਦੀ ਉਮੀਦ ਕਰਦੇ ਹਾਂ ਵੀ ਕੋਈ ਆਸ ਤੇ ਉਮੀਦ ਆਵੇ ਤੇ ਜ਼ਿੰਦਗੀ ਨੂੰ ਬਦਲ ਕੇ ਰੱਖ ਦੇ। ਉਵੇਂ ਇਹ ਆਸ ਤੇ ਉਮੀਦ ਇਹ ਦੋ ਰੋਟੀਆਂ ਨਾਲ ਮਿਲ ਸਕਦੀ ਹੈ। ਫਿਰ ਆਓ ਜਾਣਦੇ ਹਾਂ। ਪੁਰਾਣੇ ਵੇਲਿਆਂ ਦੀ ਗੱਲ ਹੈ। ਇੱਕ ਵਾਰ ਨਾ ਇੱਕ ਨਗਰ ਵਿੱਚ ਇੱਕ ਰਾਜੇ ਦੇ ਘਰ ਪੁੱਤਰ ਦੀ ਦਾਤ ਪ੍ਰਾਪਤ ਹੋਈ ਹੁੰਦੀ ਹੈ। ਬੜੇ ਲੰਬੇ ਅਰਸੇ ਬਾਅਦ ਉਹਨੂੰ ਔਲਾਦ ਦੀ ਪ੍ਰਾਪਤੀ ਹੋਈ ਸੀ। ਉਹ ਬੜਾ ਜ਼ਿਆਦਾ ਖੁਸ਼ ਸੀ। ਉਸ ਦੇ ਨਗਰ 'ਚ ਇੱਕ ਜੋਤਿਸ਼ ਰਿਹਾ ਕਰਦਾ ਸੀ। ਉਹ ਜੋਤਿਸ਼ ਨਾਲ ਟੇਵੇ ਦੇਖ ਕੇ ਤੇ ਅਗਲੇ ਦੇ ਭਵਿੱਖ ਬਾਰੇ ਸਾਰੀ ਜਾਣਕਾਰੀ ਦੇ ਦਿਆ ਕਰਦਾ ਸੀ। ਪਹਿਲਾਂ ਨਾ ਜੋਤਿਸ਼ ਵਿੱਦਿਆ ਇੱਕ ਬੜੀ ਜ਼ਰੂਰੀ ਤੇ ਕਹਿ ਲਓ ਬੜੀ ਮਹੱਤਵਪੂਰਨ ਤੇ ਸਿੱਖਣ 'ਚ ਬੜਾ ਸਮਾਂ ਲੱਗਦਾ ਸੀ, ਇੱਕ ਕਲਾ ਸੀ। ਪਰ ਅੱਜ ਕੱਲ੍ਹ ਦੇ ਸਮੇਂ ਵਿੱਚ ਇਸ ਨੂੰ ਗੰਦਲਾ ਕਰ ਦਿੱਤਾ ਗਿਆ। ਹੁਣ ਨਾ ਉਸ ਜੋਤਿਸ਼ ਨੂੰ ਬੁਲਾਇਆ ਗਿਆ। ਜੋਤਿਸ਼ ਨੇ ਆ ਕੇ ਤੇ ਰਾਜੇ ਦੇ ਪੁੱਤਰ ਦੀਆਂ ਮਸਤਕ ਦੀਆਂ ਰੇਖਾਵਾਂ ਤੇ ਹੱਥਾਂ ਦੀਆਂ ਰੇਖਾਵਾਂ ਦੇਖੀਆਂ। ਜੋਤਿਸ਼ ਨੇ ਬੜਾ ਲੰਬਾ ਸਮਾਂ ਲਾ ਦਿੱਤਾ। ਰਾਜਾ ਥੋੜਾ ਪਰੇਸ਼ਾਨ ਹੋ ਗਿਆ। ਰਾਜੇ ਨੇ ਕੁਝ ਸਮੇਂ ਬਾਅਦ ਉਸ ਨੂੰ ਕਿਹਾ ਵੀ ਭਾਈ, ਤੂੰ ਇੰਨਾ ਸਮਾਂ ਕਿਉਂ ਲਾਤਾ ਤੇ ਤੂੰ ਇੰਨਾ ਗੰਭੀਰ ਕਿਉਂ ਹੈ? ਉਹ ਕਹਿਣ ਲੱਗਾ, ਰਾਜਾ ਥੋੜੀ ਜਿਹੀ ਨਾ ਗੰਭੀਰ ਗੱਲ ਏ। ਉਹਨੇ ਕਿਹਾ, ਕੋਈ ਨਾ, ਤੂੰ ਦੱਸ ਤਾਂ ਸਹੀ। ਕਹਿਣ ਲੱਗਾ, ਰਾਜਾ ਤੇਰਾ ਪੁੱਤਰ ਜਵਾਨੀ ਵਿੱਚ ਹੀ ਅਕਾਲ ਚਲਾਣੇ ਕਰ ਜਾਵੇਗਾ। ਰਾਜਾ ਸੁਣ ਕੇ ਪਹਿਲਾਂ ਪਰੇਸ਼ਾਨ ਹੋ ਗਿਆ, ਫਿਰ ਥੋੜਾ ਜਿਹਾ ਹਿੰਮਤ ਤੇ ਹੌਸਲਾ ਕਰਕੇ ਕਹਿੰਦਾ, ਦੱਸੋ ਮੇਰੇ ਪੁੱਤਰ ਦੀ ਕਿੰਨੀ ਕੁ ਉਮਰ ਹੋਵੇਗੀ? ਉਹ ਕਹਿਣ ਲੱਗਾ, ਜੀ ਤੁਹਾਡਾ ਪੁੱਤਰ ਨਾ ਘੱਟ ਤੋਂ ਘੱਟ ਵੀਹ ਸਾਲ ਇਹਦੀ ਉਮਰ ਹੋਏਗੀ, ਵੀ ਜ਼ਿਆਦਾ ਤੋਂ ਜ਼ਿਆਦਾ ਵੀਹ ਤੇ ਘੱਟ ਤੋਂ ਘੱਟ ਕਹਿ ਲਓ ਵੀ ਅਠਾਰਾਂ ਜਾਂ ਸੋਲਾਂ ਹੋਵੇਗੀ। ਰਾਜੇ ਨੇ ਜਦੋਂ ਇਹ ਗੱਲ ਸੁਣੀ ਨਾ ਵੀ ਜੋਤਿਸ਼ ਕਦੇ ਝੂਠ ਨਹੀਂ ਬੋਲਦਾ ਤੇ ਇਹਦੀ ਭਵਿੱਖਬਾਣੀ ਹਮੇਸ਼ਾ ਸੱਚ ਹੁੰਦੀ ਏ, ਤਾਂ ਉਹ ਨਾ ਕਹਿਣ ਲੱਗਾ ਵੀ ਚਲੋ ਠੀਕ ਆ, ਇੰਨਾ ਕਹਿ ਕੇ ਚਲਾ ਗਿਆ। ਹੁਣ ਰਾਜੇ ਦਾ ਪੁੱਤਰ ਹੌਲੀ ਹੌਲੀ ਵੱਡਾ ਹੋਣ ਲੱਗਾ। ਰਾਜੇ ਦੇ ਮਨ 'ਚ ਇਹ ਸੀ ਕਿ ਜਦੋਂ ਮੇਰਾ ਪੁੱਤਰ ਜਵਾਨ ਹੋਇਆ ਮੈਂ ਇਹਦਾ ਵਿਆਹ ਕਰ ਦੇਵਾਂਗਾ ਤੇ ਉਸ ਤੋਂ ਬਾਅਦ ਮੇਰਾ ਵੰਸ਼ ਜੋ ਹੈ ਉਹ ਅੱਗੇ ਵੱਧ ਜਾਵੇਗਾ। ਰਾਜਾ ਆਪਣੇ ਮਨ 'ਚ ਸਿਰਫ ਇਹੀ ਖਿਆਲ ਪਾਲ ਕੇ ਆਪਣੇ ਪੁੱਤਰ ਨੂੰ ਹੌਲੀ ਹੌਲੀ ਵੱਡਾ ਕਰਨ ਲੱਗਾ। ਪੁੱਤਰ ਜਦੋਂ ਸੋਲਾਂ ਵਰਿਆਂ ਦਾ ਹੋਇਆ ਨਾ, ਤਾਂ ਉਸ ਸਮੇਂ ਰਾਜੇ ਨੇ ਆਪਣੇ ਪੁੱਤਰ ਦਾ ਵਿਆਹ ਕਰ ਦਿੱਤਾ। ਰਾਜੇ ਨੇ ਨਾ ਜਦੋਂ ਦਾ ਵਿਆਹ ਕੀਤਾ ਤੇ ਲਗਭਗ ਸੋਲਾਂ ਤੋਂ ਅਠਾਰਾਂ ਵਰਿਆਂ ਦਾ ਹੋਇਆ ਨਾ, ਤੇ ਉਹਦੇ ਕੋਲ ਕੋਈ ਔਲਾਦ ਨਾ ਹੋਈ, ਪਰ ਉਹ ਅਕਸਰ ਹੀ ਬਿਮਾਰ ਰਿਹਾ ਕਰਦਾ। ਜਿੱਦਣ ਅਠਾਰਾਂ ਵਰਿਆਂ ਦਾ ਹੋਇਆ ਤੇ ਰਾਜੇ ਦਾ ਪੁੱਤਰ ਅਕਾਲ ਚਲਾਣੇ ਕਰ ਗਿਆ। ਰਾਜਾ ਬੜਾ ਰੋਇਆ ਤੇ ਕੁਰਲਾਇਆ। ਹੁਣ ਸਾਰੇ ਰਾਜ ਮਹਿਲ 'ਚ ਸੋਗ ਦੀ ਲਹਿਰ ਸੀ।
ਜਿਹੜਾ ਰਾਜਾ ਸੀ ਉਹ ਹਰ ਇੱਕ ਦਾ ਦੁੱਖ ਸੁੱਖ ਸੁਣਦਾ ਸੀ। ਸਾਰੀ ਪ੍ਰਜਾ ਉਹਦੇ ਦੁੱਖ ਸੁੱਖ 'ਚ ਸ਼ਾਮਿਲ ਹੁੰਦੀ ਸੀ। ਹੁਣ ਰਾਜ ਮਹਿਲ 'ਚ ਤੇ ਚੁੱਲ੍ਹਾ ਕਿੱਥੇ ਬਲਣਾ ਸੀ, ਹੁਣ ਸੋਗ ਦੀ ਲਹਿਰ ਸੀ। ਫਿਰ ਸਾਰੇ ਨਗਰ 'ਚ ਚੁੱਲ੍ਹਾ ਨਾ ਬਲਿਆ। ਸਾਰੇ ਨਗਰ ਨੇ ਕਿਹਾ ਵੀ ਜੇ ਰਾਜੇ ਦਾ ਪੁੱਤਰ ਸੀ ਤੇ ਸਾਡਾ ਵੀ ਪੁੱਤਰ ਸੀ, ਕਿਸੇ ਨੇ ਚੁੱਲ੍ਹਾ ਨਾ ਬਾਲਿਆ। ਹੁਣ ਉਸੇ ਨਗਰ ਦੇ ਬਾਹਰ ਇੱਕ ਜੰਗਲ ਸੀ। ਉੱਥੇ ਨਾ ਇੱਕ ਫਕੀਰ ਰਿਹਾ ਕਰਦਾ ਸੀ। ਉਹ ਹਰ ਸਮੇਂ ਪਰਮਾਤਮਾ ਦਾ ਨਾਮ ਜਪਿਆ ਕਰਦਾ, ਰਾਹਗੀਰ ਮੁਸਾਫਰਾਂ ਦੀ ਉਹਨੇ ਸੇਵਾ ਕਰਦਿਆ ਕਰਨੀ। ਅੱਜ ਨਾ ਉਹਨੂੰ ਅਚਾਨਕ ਹੀ ਭੁੱਖ ਲੱਗੀ ਤੇ ਉਹਨੇ ਨਗਰ ਦਾ ਰੁੱਖ ਕੀਤਾ। ਨਗਰ ਦੇ ਵੱਲ ਤੁਰ ਕੇ ਇੱਕ ਘਰ ਦਾ ਬੂਹਾ ਖੜਕਾਇਆ, ਕਿਹਾ ਦੋ ਪ੍ਰਸ਼ਾਦਿਆਂ ਦੀ ਆਸ ਲੈ ਕੇ ਆਇਆ ਵਾਂ। ਅੱਗੋਂ ਉਹਨਾਂ ਕਿਹਾ, ਜੀ ਤੁਹਾਨੂੰ ਨਹੀਂ ਪਤਾ, ਰਾਜੇ ਦਾ ਪੁੱਤਰ ਅਕਾਲ ਚਲਾਣੇ ਕਰ ਗਿਆ, ਜਿਸ ਕਰਕੇ ਚੁੱਲ੍ਹਾ ਨਹੀਂ ਬਲਿਆ, ਇਸ ਕਰਕੇ ਘਰ ਪ੍ਰਸ਼ਾਦਾ ਨਹੀਂ ਹੈ। ਉਹ ਉੱਥੋਂ ਸੱਤ ਬਚਨ ਕਹਿ ਕੇ ਅੱਗੇ ਗਏ। ਐਵੇਂ ਕਰਦੇ ਕਰਦੇ ਉਹਨਾਂ ਲਗਭਗ ਨਾ ਦਸ ਘਰਾਂ ਦੇ ਵਿੱਚ ਬੂਹਾ ਖੜਕਾਇਆ, ਪਰ ਸਭ ਨੇ ਇਹੀ ਜਵਾਬ ਦਿੱਤਾ। ਇੱਕ ਜਣਾ ਕਹਿੰਦਾ, ਜੀ ਤੁਸੀਂ ਐਵੇਂ ਕਰੋ, ਸਾਡੇ ਘਰ ਤੇ ਚੁੱਲ੍ਹੇ ਨਹੀਂ ਬਲੇ, ਸੋਗ ਦੀ ਲਹਿਰ ਆ, ਰਾਜੇ ਦੇ ਘਰ ਜਾਓ, ਉੱਥੋਂ ਹੀ ਖਾਣ ਨੂੰ ਕੁਝ ਮਿਲੇਗਾ। ਉਹ ਉੱਠਿਆ ਤੇ ਸਿੱਧਾ ਰਾਜੇ ਦੇ ਮਹਿਲ ਚਲਾ ਗਿਆ। ਦਰਬਾਰੀਆਂ ਨੂੰ ਕਿਹਾ, ਮੈਂ ਰਾਜੇ ਨੂੰ ਮਿਲਣਾ। ਹੁਣ ਰਾਜਾ ਸੰਤ ਫਕੀਰਾਂ ਦੀ ਬੜੀ ਇੱਜ਼ਤ ਕਰਦਾ ਸੀ। ਰਾਜੇ ਨੇ ਜਦੋਂ ਇਹ ਗੱਲ ਸੁਣੀ ਤੇ ਉਹ ਆਇਆ। ਉਹਨੇ ਕਿਹਾ, ਦੱਸੋ ਫਕੀਰ ਜੀ। ਕਹਿੰਦੇ, ਮੈਂ ਪ੍ਰਸ਼ਾਦਾ ਛਕਣਾ। ਰਾਜੇ ਨੂੰ ਥੋੜ੍ਹਾ ਗੁੱਸਾ ਆ ਗਿਆ। ਰਾਜਾ ਕਹਿੰਦਾ, ਤੁਹਾਨੂੰ ਨਹੀਂ ਪਤਾ ਵੀ ਮੇਰੇ ਪੁੱਤਰ ਦਾ ਅਕਾਲ ਚਲਾਣੇ ਕਰ ਗਿਆ, ਜਿਸ ਕਰਕੇ ਪੂਰੇ ਨਗਰ 'ਚ ਕਿਤੇ ਵੀ ਅਸੀਂ ਚੁੱਲ੍ਹਾ ਨਹੀਂ ਬਾਲਿਆ ਤੇ ਤੁਸੀਂ ਪ੍ਰਸ਼ਾਦਿਆਂ ਦੀ ਆਸ ਕਰਕੇ ਆ ਗਏ ਹੋ। ਹੁਣ ਨਾ ਸੰਤ ਫਕੀਰ ਜੀ ਨੇ ਬੜੇ ਨਾ ਠੰਡੇ ਤੇ ਪਿਆਰ ਦੇ ਲਹਿਜੇ ਨਾਲ ਕਿਹਾ, ਰਾਜਾ ਜੇ ਤਾਜ਼ੇ ਨਹੀਂ ਹੈਗੇ, ਜੇ ਚੁੱਲ੍ਹਾ ਨਹੀਂ ਬਲਿਆ ਤੇ ਦੋ, ਦੋ ਬਹੇ ਪ੍ਰਸ਼ਾਦੇ ਤੇ ਹੋਣਗੇ ਹੀ, ਉਹ ਦੇ ਦੇ। ਹੁਣ ਰਾਜੇ ਨੂੰ ਲੱਗਾ ਵੀ ਪਤਾ ਨਹੀਂ ਕਿੰਨੀ ਕੁ ਭੁੱਖ ਲੱਗੀ ਏ, ਜਿਹੜੇ ਬਹੇ ਵੀ ਖਾਣ ਨੂੰ ਕਹੀ ਜਾ ਰਹੇ ਨੇ। ਰਾਜੇ ਨੇ ਇੱਕ ਸੈਨਿਕ ਨੂੰ ਭੇਜਿਆ ਤੇ ਕਿਹਾ, ਰਸੋਈ 'ਚ ਜੋ ਵੀ ਪਿਆ ਬੇਹਾ ਕੱਲ੍ਹ ਦਾ ਉਹ ਲਿਆ ਕੇ ਦੇ ਦਿਓ। ਹੁਣ ਦੋ ਪ੍ਰਸ਼ਾਦੇ ਪਏ ਸਨ, ਉਹਨੇ ਲਿਆ ਕੇ ਤੇ ਰਾਜੇ ਨੂੰ ਦੇ ਦਿੱਤੇ। ਰਾਜੇ ਨੇ ਨਾ ਦੋ ਪ੍ਰਸ਼ਾਦੇ ਉਹਦੀ ਤਲੀ ਤੇ ਰੱਖ ਦਿੱਤੇ। ਸੰਤ ਫਕੀਰ ਕਹਿਣ ਲੱਗੇ, ਕਿੰਨੇ ਆ? ਉਹਨਾਂ ਕਿਹਾ, ਜੀ ਦੋ। ਸੰਤ ਫਕੀਰ ਕਹਿੰਦੇ, ਜੇ ਦੋ ਨੇ ਤਾਂ ਸੁਣ, ਇੱਕ ਦਾਇਆ ਦਸ ਤੇ ਦੋ ਦਾਇਆ ਵੀਹ। ਇੰਨਾ ਕਹਿ ਕੇ ਤੇ ਉਹ ਉੱਥੋਂ ਚਲੇ ਗਏ। ਉਹ ਨਾਲੇ ਬੁਰਕੀ ਤੋੜੀ ਜਾਂਦੇ ਨੇ, ਨਾਲੇ ਮੂੰਹ 'ਚ ਪਾਈ ਜਾਂਦੇ ਨੇ। ਰਾਜਾ ਦੁਬਾਰਾ ਹੰਝੂ ਜਿਹੜਾ ਸੀ ਵਹਾਉਂਦੇ ਤੇ ਮਹਿਲ ਦੇ ਵਿੱਚ ਆ ਗਿਆ। ਹੁਣ ਨਾ ਉਹਦੇ ਪੁੱਤਰ ਦੇ ਆਸੇ-ਪਾਸੇ ਬੜੇ ਵੈਦ ਤੇ ਹਕੀਮ ਬੈਠੇ ਨੇ। ਹੁਣ ਜਦੋਂ ਐਵੇਂ ਉਹ ਨਾ ਇੱਕੋ ਦਮ ਜਿਵੇਂ ਉਹ ਬੁਰਕੀਆਂ ਤੋੜੀ ਆਉਂਦੇ ਨੇ, ਖਾਈ ਆਉਂਦੇ ਨੇ, ਰਾਜੇ ਦੇ ਪੁੱਤਰ ਦੇ ਸਵਾਸ ਆਈ ਜਾਂਦੇ ਨੇ। ਸਾਰੇ ਪਾਸੇ ਹਾਹਾਕਾਰ ਮੱਚ ਗਈ ਵੀ ਉਹਦੇ ਪੁੱਤਰ ਦੇ ਸਵਾਸ ਆ ਗਏ, ਉਹਦੇ ਪੁੱਤਰ ਦੇ ਸਵਾਸ ਆ ਗਏ। ਵੈਦ ਹਕੀਮ ਜੜੀਆਂ ਜੜੀਆਂ ਬੂਟੀਆਂ ਨੇ ਘੋਲ ਘੋਲ ਕੇ ਦਈ ਆਉਂਦੇ ਨੇ। ਜਦੋਂ ਜੜੀ ਬੂਟੀਆਂ ਦਿੱਤੀਆਂ ਨਾ, ਤਾਂ ਉਹਦਾ ਪੁੱਤਰ ਕੋਈ ਮਹੀਨੇ ਦੇ ਵਿੱਚ ਠੀਕ ਹੋ ਗਿਆ।
ਹੁਣ ਨਾ ਉਹਦਾ ਪੁੱਤਰ ਨੌ ਬਾਰ ਨੌ ਹੋ ਗਿਆ। ਇੱਕ ਦਿਨ ਉਹੀ ਜੋਤਿਸ਼ ਰਾਜੇ ਦੇ ਮਹਿਲ ਆਇਆ। ਉਹਨੇ ਕਿਹਾ ਵੀ ਰਾਜਾ ਕਹਿੰਦਾ ਵੀ ਦੇਖ, ਤੇਰੀ ਭਵਿੱਖਬਾਣੀ ਤੇ ਜਿਹੜੀ ਝੂਠੀ ਹੋ ਗਈ। ਉਹ ਕਹਿਣ ਲੱਗਾ, ਮੇਰੀ ਭਵਿੱਖਬਾਣੀ ਕਿਵੇਂ ਝੂਠੀ ਹੋ ਗਈ? ਕਹਿਣ ਲੱਗੇ, ਤੂੰ ਕਿਹਾ ਸੀ ਵੀ ਮੇਰਾ ਪੁੱਤਰ ਜਿਹੜਾ ਵੀ ਅਠਾਰਾਂ ਵਰਿਆਂ ਦਾ ਹੋ ਕੇ ਤੇ ਅਕਾਲ ਚਲਾਣੇ ਕਰ ਜੇਗਾ, ਪਰ ਮੇਰਾ ਪੁੱਤਰ ਠੀਕ ਠਾਕ ਹੈ। ਉਹਨੇ ਕਿਹਾ ਵੀ ਮੇਰੀ ਵਿੱਦਿਆ ਤੇ ਅੱਜ ਤੱਕ ਕਦੀ ਵਿਫਲ ਨਹੀਂ ਹੋਈ। ਉਹਨੇ ਕਿਹਾ, ਆਪਣੇ ਪੁੱਤਰ ਨੂੰ ਬੁਲਾ। ਜਦੋਂ ਬੁਲਾਇਆ, ਉਹਨੇ ਉਵੇਂ ਮੱਥੇ ਦੀਆਂ ਰੇਖਾਵਾਂ, ਹੱਥਾਂ ਦੀਆਂ ਰੇਖਾਵਾਂ ਪੜ੍ਹੀਆਂ, ਪਰ ਹੁਣ ਉੱਥੇ ਉਹ ਸਭ ਕੁਝ ਨਹੀਂ ਸੀ। ਉਹ ਕਹਿੰਦਾ, ਇਹ ਕਿਵੇਂ ਹੋ ਗਿਆ ਵੀ ਜੋ ਪਹਿਲਾਂ ਇੱਥੇ ਸੀ ਉਹ ਹੁਣ ਨਹੀਂ ਹੈਗਾ? ਉਹ ਕਹਿੰਦੇ, ਇਹ ਤੇ ਪਤਾ ਨਹੀਂ, ਪਰ ਉਹ ਜਿਹੜਾ ਮਸਤਾਨਾ ਸੰਤ ਫਕੀਰ ਇੱਥੇ ਆਉਂਦਾ, ਉਹਨੇ ਕਿਹਾ ਇੱਕ ਦਾਇਆ ਦਸ, ਦੋ ਦਾਇਆ ਵੀਹ, ਇੰਨਾ ਕਹਿ ਕੇ ਤੇ ਚਲਾ ਗਿਆ ਤੇ ਮੇਰਾ ਪੁੱਤਰ ਠੀਕ ਹੋ ਗਿਆ। ਹੁਣ ਜੋਤਿਸ਼ ਨੂੰ ਬੜਾ ਗੁੱਸਾ ਆਇਆ ਵੀ ਮੇਰਾ ਤੇ ਅੱਜ ਤੱਕ ਕਿਹਾ ਕਦੇ ਵਿਫਲ ਨਹੀਂ ਹੋਇਆ ਤੇ ਇਹ ਕਿਵੇਂ ਹੋ ਗਿਆ। ਹੁਣ ਜਿਹੜਾ ਰਾਜਾ ਸੀ ਉਹ ਹਰ ਇੱਕ ਨੂੰ ਦਾਨ ਪੁੰਨ ਪ੍ਰਸ਼ਾਦੇ ਖਵਾਇਆ ਕਰਦਾ। ਹੁਣ ਨਾ ਉਹਨੇ ਕਿਹਾ, ਜੋਤਿਸ਼ ਕਹਿੰਦਾ ਵੀ ਉਹ ਫਕੀਰ ਕਿੱਥੇ ਰਹਿੰਦਾ? ਕਹਿੰਦੇ ਵੀ ਮੈਂ ਤੇ ਸੁਣਿਆ ਹੀ ਹੈ ਵੀ ਜੰਗਲਾਂ 'ਚ ਰਹਿੰਦਾ, ਗਿਆ ਕਦੀ ਮੈਂ ਵੀ ਨਹੀਂ ਹੈਗਾ। ਉਹ ਕਹਿੰਦੇ ਠੀਕ ਹੈ। ਕਹਿੰਦੇ ਫਿਰ ਉਹ ਨਾ ਹੌਲੀ ਹੌਲੀ ਲੱਭਦਾ ਤੇ ਜੰਗਲ 'ਚ ਉੱਥੇ ਸੰਤ ਫਕੀਰ ਜੀ ਦੇ ਉਹ ਫਕੀਰ ਕੋਲ ਜਾਂਦਾ ਤੇ ਜਾ ਕੇ ਉਹ ਨਾ ਇੱਕ ਪੱਥਰ 'ਤੇ ਬਹਿ ਕੇ ਤੇ ਪਰਮਾਤਮਾ ਨੂੰ ਵਾਹਿਗੁਰੂ ਵਾਹਿਗੁਰੂ ਕਰ ਰਹੇ ਹੁੰਦੇ ਨੇ। ਉਹ ਜਾ ਕੇ ਬੜੀ ਜ਼ੋਰ ਕੀ ਲੱਤ ਮਾਰਦਾ। ਸੰਤ ਫਕੀਰ ਨੇ ਕਿਹਾ, ਦੱਸ ਭਲੇ ਪੁਰਖਾ, ਕੀ ਗੱਲ ਹੋ ਗਈ? ਉਹਨੇ ਦੁਬਾਰਾ ਫੇਰ ਲੱਤ ਮਾਰੀ। ਉਹ ਕਹਿੰਦੇ ਵੀ ਆਪਣੀ ਰਸਨਾ ਤੋਂ ਬੋਲ ਕੇ ਦੱਸ ਵੀ ਕੀ ਹੋ ਗਿਆ। ਕਹਿੰਦੇ ਤੂੰ ਰਾਜੇ ਦੇ ਪੁੱਤਰ ਨੂੰ ਕੀ ਕਰਕੇ ਆਇਆ? ਕਹਿੰਦੇ ਮੈਂ ਤੇ ਕੁਝ ਨਹੀਂ ਕਰਕੇ ਆਇਆ, ਜੋ ਅਕਾਲ ਪੁਰਖ ਪਰਮਾਤਮਾ ਨੇ ਕਿਹਾ ਤੇ ਉਹ ਵਿਚਰ ਗਿਆ। ਉਹਨੇ ਫਿਰ ਬੜੀ ਜ਼ੋਰ ਕੀ ਲੱਤ ਮਾਰੀ। ਹੁਣ ਸੰਤ ਫਕੀਰ ਕਹਿੰਦੇ ਵੀ ਹੁਣ ਨਾ ਲੱਤ ਮਾਰੀਂ, ਜੇ ਹੁਣ ਲੱਤ ਮਾਰੀ ਤੇ ਦੇਖ ਲਈਂ। ਉਹਨੇ ਕਿਹਾ, ਕੀ ਕਰ ਲੇਗਾ? ਉਹਨੇ ਚੌਥੀ ਲੱਤ ਵੀ ਮਾਰੀ। ਸੰਤ ਫਕੀਰ ਕਹਿੰਦੇ ਪਹਿਲਾਂ ਇੱਕ ਦਾਇਆ ਦਸ ਤੇ ਦੋ ਦਾਇਆ ਵੀਹ ਸੀ ਨਾ, ਹੁਣ ਤਿੰਨ ਦਾਇਆ ਤੀਹ, ਚਾਰ ਦਾਇਆ ਚਾਲੀ, ਪੰਜ ਦਾਇਆ ਪੰਜਾਹ ਤੇ ਛੇ ਦਾਇਆ ਸੱਠ। ਇੰਨਾ ਕਹਿ ਕੇ ਸੰਤ ਫਕੀਰ ਚੁੱਪ ਹੋ ਗਏ। ਕਹਿੰਦੇ ਹੁਣ ਉਹਦੀ ਉਮਰ ਸੱਠ ਸਾਲ ਹੋਵੇਗੀ। ਉਹ ਥੱਲੇ ਚਰਨੀਂ ਬੈਠ ਕੇ ਤੇ ਰੋਣ ਲੱਗ ਗਿਆ। ਹੁਣ ਉਹਦੇ ਕੋਲ ਉਹਨੂੰ ਪਤਾ ਲੱਗ ਗਿਆ ਸੀ ਵੀ ਜਿਹੜਾ ਆਪਾਂ ਰੱਬ ਦਾ ਲਿਖਿਆ ਜਿਹੜਾ ਕੋਈ ਮੋੜ ਸਕਦਾ ਨਾ, ਰੱਬ ਦਾ ਲਿਖਿਆ ਵੀ ਕੋਈ ਮਿਟਾ ਸਕਦਾ, ਤੇ ਉਹ ਸੰਤ ਫਕੀਰਾਂ ਦੇ ਬੋਲ ਹੁੰਦੇ ਨੇ। ਜੋ ਇਹ ਸੰਤ ਫਕੀਰ ਹੁੰਦੇ ਨੇ ਨਾ, ਇਹ ਪਰਮਾਤਮਾ ਨੂੰ ਕਹਿ ਕੇ ਤੇ ਤੁਹਾਡੀ ਉਮਰ ਕੀ, ਤੁਹਾਡੀ ਗਰੀਬੀ ਕੀ, ਸਭ ਕੁਝ ਦੂਰ ਕਰ ਸਕਦੇ ਨੇ। ਤੁਹਾਡੀ ਜ਼ਿੰਦਗੀ 'ਚ ਜੋ ਲਿਖਿਆ ਹੈ ਨਾ, ਜਦੋਂ ਤੁਸੀਂ ਸੰਤ ਫਕੀਰਾਂ ਦੀ ਸੰਗਤ ਕਰੋਗੇ, ਜਦੋਂ ਉਹਨਾਂ ਦੇ ਬਚਨ ਕਮਾਓਗੇ, ਤਾਂ ਤੁਹਾਡੀ ਜ਼ਿੰਦਗੀ 'ਚੋਂ ਤਮਾਮ ਦੁੱਖ ਦੂਰ ਹੋ ਜਾਣਗੇ। ਉਹਨੇ ਤਾਂ ਦੋ ਉਹ ਬਹੀਆਂ ਰੋਟੀਆਂ ਹੀ ਦਿੱਤੀਆਂ ਸੀ ਨਾ, ਤੇ ਉਹ ਦੋ ਬਹੀਆਂ ਰੋਟੀਆਂ ਨੇ ਉਹਦੀ ਤਮਾਮ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਇਸ ਲਈ ਕਿਹਾ ਜਾਂਦਾ ਕਿ ਹਮੇਸ਼ਾ ਨਾਮ ਜਪੋ, ਕਿਰਤ ਕਰੋ, ਪਰਮਾਤਮਾ ਤੁਹਾਡੀ ਕਿਰਤ 'ਚ ਵੀ ਬਰਕਤ ਪਾਉਣਗੇ। ਤੇ ਜੇ ਤੇ ਸੰਤ ਫਕੀਰ ਕਿਸੇ ਦੇ ਬਚਨ ਮੰਨਦੇ ਹੋ ਤਾਂ ਉਹਨੂੰ ਮੰਨਣਾ ਸ਼ੁਰੂ ਕਰ ਦਿਓ, ਉਹ ਸੰਤ ਫਕੀਰ ਦੇ ਬਚਨ ਤੁਹਾਨੂੰ ਤਾਰ ਦੇਣਗੇ। ਆਪਾਂ ਕਈ ਵਾਰ ਕਿੰਤੂ ਪਰੰਤੂ ਕਰਦੇ ਹਾਂ, ਜਾਂ ਤਾਂ ਸੰਤ ਫਕੀਰਾਂ ਦੇ ਬਚਨ ਜਿਹੜੇ ਨੇ ਉਹ ਮੰਨੋ ਤੇ ਜਾਂ ਫਿਰ ਅਣਸੁਣਾ ਕਰਕੇ ਵੀ ਉੱਥੋਂ ਲੰਘੋ ਹੀ ਨਾ।
ਜੇ ਤੇ ਮੰਨ ਲੋਗੇ ਤੇ ਜ਼ਿੰਦਗੀ ਤਰ ਜੇਗੀ। ਹੁਣ ਉਸ ਰਾਜੇ ਨੇ ਬਚਨ ਮੰਨੇ, ਉਹਨੇ ਪ੍ਰਸ਼ਾਦੇ ਲਿਆ ਕੇ ਦੇਤੇ ਤੇ ਉਹਦੇ ਪੁੱਤਰ ਦੀ ਉਮਰ ਵੱਧ ਗਈ। ਇਹ ਸੰਤ ਫਕੀਰ ਜਿਹੜੇ ਨੇ ਨਾ, ਪਰਮਾਤਮਾ ਵੀ ਇਹਨਾਂ ਦੇ ਅੱਗੇ ਆ ਕੇ ਝੁਕ ਜਾਂਦਾ ਤੇ ਇਹਨਾਂ ਦੇ ਕਹੇ ਬੋਲ ਜਿਹੜੇ ਨੇ ਨਾ, ਉਹ ਵੀ ਪੂਰੇ ਹੋ ਜਾਂਦੇ ਨੇ। ਜਦੋਂ ਆਪਾਂ ਇਹ ਛੋਟੀਆਂ-ਛੋਟੀਆਂ ਗੱਲਾਂ ਤੇ ਅਮਲ ਕਰ ਲੈਂਦੇ ਹਾਂ ਨਾ, ਤਾਂ ਪਰਮਾਤਮਾ ਆਪਣੇ ਘਰ ਫਿਰ ਸੁੱਖ ਤੇ ਸਮਰਿੱਧੀ ਲੈ ਆਉਂਦੇ ਨੇ। ਪਰ ਗੱਲ ਪਤਾ ਕੀ ਹੈ? ਭਰੋਸੇ ਦੀ ਤੇ ਵਿਸ਼ਵਾਸ ਦੀ। ਜਿਹਨੇ ਕਰ ਲਿਆ ਉਹ ਤਰ ਗਿਆ। ਐਵੇਂ ਨਾ ਇੱਕ ਨਗਰ ਸੀ। ਉਹ ਨਗਰ ਦੇ ਬਾਹਰ ਨਾ ਇੱਕ ਸੰਤ ਫਕੀਰ ਰਿਹਾ ਕਰਦੇ ਸੀ। ਸਰਦੀ ਦੇ ਦਿਨ ਸਨ ਤੇ ਸੰਤ ਫਕੀਰ ਜੀ ਨੂੰ ਅੱਗ ਬਾਲਣ ਲਈ ਅਕਸਰ ਲੱਕੜਾਂ ਦੀ ਤੇ ਕਿਸੇ ਚੀਜ਼ ਦੀ ਜ਼ਰੂਰਤ ਪਿਆ ਕਰਦੀ ਸੀ। ਅੱਜ ਨਾ ਬੜਾ ਜ਼ਿਆਦਾ ਮੀਂਹ ਪਿਆ। ਮੀਂਹ ਪੈਣ ਕਰਕੇ ਜਿਹੜਾ ਲੱਕੜ ਬਾਲਣ ਸਾਰਾ ਗਿੱਲਾ ਹੋ ਗਿਆ। ਹੁਣ ਸੰਤ ਫਕੀਰ ਜੀ ਜਿਹੜੇ ਸਨ ਨਾ, ਉਹ ਪਿੰਡ ਦੇ ਵਿੱਚ ਜਦੋਂ ਆਏ ਤੇ ਮੀਂਹ ਦਾ ਤੇ ਠੰਡ ਦਾ ਮੌਸਮ ਹੋਣ ਕਰਕੇ ਕੋਈ ਬਾਹਰ ਨਾ ਆਇਆ। ਸੰਤ ਫਕੀਰ ਨਾ ਉੱਚੀ ਉੱਚੀ ਆਵਾਜ਼ ਲਗਾ ਰਹੇ ਸਨ ਵੀ ਪਾਥੀਆਂ ਬਦਲੇ ਔਲਾਦ ਲੈ ਲਓ, ਪਾਥੀਆਂ ਬਦਲੇ ਔਲਾਦ ਲੈ ਲਓ। ਉਸੇ ਨਗਰ 'ਚ ਇੱਕ ਸੇਠ ਤੇ ਸੇਠਾਣੀ ਰਿਹਾ ਕਰਦੇ ਸਨ। ਉਹ ਸੇਠ ਤੇ ਸੇਠਾਣੀ ਦੇ ਵਿਆਹ ਨੂੰ ਬੜਾ ਲੰਬਾ ਅਰਸਾ ਹੋ ਗਿਆ ਸੀ, ਪਰ ਉਹਨਾਂ ਦੇ ਕੋਲ ਨਾ ਕੋਈ ਔਲਾਦ ਨਹੀਂ ਸੀ ਹੋਈ। ਉਹਨਾਂ ਬੜੇ ਯੱਗ ਹਵਨ ਜੋ ਉਸ ਸਮੇਂ ਹੁੰਦੇ ਸੀ ਤੇ ਬੜਾ ਦਾਨ ਪੁੰਨ ਕੀਤਾ, ਪਰ ਅਸਰ ਕੋਈ ਨਾ ਹੋਇਆ। ਹੁਣ ਨਾ ਉਸੇ ਨਗਰ ਦੇ ਵਿੱਚ ਇੱਕ ਨਾ ਜੋਤਿਸ਼ ਵੀ ਰਿਹਾ ਕਰਦਾ ਸੀ। ਉਹ ਜੋਤਿਸ਼ ਨਾ ਕੋਈ ਸਾਲ 'ਚ ਇੱਕ ਅੱਧ ਵਾਰੀ ਉੱਥੇ ਆਇਆ ਕਰਦਾ ਸੀ। ਹੁਣ ਨਾ ਉਹ ਸੇਠ ਤੇ ਸੇਠਾਣੀ ਉਹਦੇ ਕੋਲ ਵੀ ਗਏ ਸਨ। ਹੁਣ ਸੇਠ ਤੇ ਸੇਠਾਣੀ ਜਦੋਂ ਉਹਦੇ ਕੋਲ ਗਏ ਨਾ, ਤੇ ਉਹਨੇ ਵੀ ਲਿਖਤਾ ਵੀ ਤੁਹਾਡੇ ਨਾ ਜਿਹੜੇ ਕਰਮ ਨੇ, ਜਾਂ ਕਹਿ ਲਓ ਪਿਛਲੇ ਜਨਮ ਦੇ ਜਿਹੜੇ ਕਰਮ ਨੇ, ਉਹਨਾਂ ਦਾ ਫਲ ਏ ਤੇ ਤੁਹਾਡੇ ਕਰਮਾਂ 'ਚ ਤੇ ਸੱਤ ਜਨਮਾਂ 'ਚ ਔਲਾਦ ਨਹੀਂ ਹੈਗੀ। ਇਹ ਸਬਰ ਤੇ ਸੰਤੋਖ ਕਰਕੇ ਸੇਠ ਤੇ ਸੇਠਾਣੀ ਜਿਹੜੇ ਸਨ ਉਹ ਬੈਠ ਗਏ ਸਨ। ਪਰ ਸੇਠਾਣੀ ਦੇ ਮਨ 'ਚ ਸੀ ਵੀ ਮੇਰੇ ਘਰ ਔਲਾਦ ਹੋ ਜੇ। ਹੁਣ ਨਾ ਜਦੋਂ ਉਹਨੇ ਆਵਾਜ਼ ਸੁਣੀ ਵੀ ਸੰਤ ਫਕੀਰ ਉੱਚੀ ਉੱਚੀ ਕਹਿੰਦੇ ਨੇ ਪਾਥੀ ਬਦਲੇ ਔਲਾਦ ਲੈ ਲਓ, ਪਾਥੀ ਬਦਲੇ ਔਲਾਦ ਲੈ ਲਓ। ਹੁਣ ਉਹ ਨਾ ਜਾ ਕੇ ਆਪਣੇ ਪਤੀ ਨੂੰ ਕਹਿੰਦੀ ਵੀ ਮੈਂ ਦੋ ਪਾਥੀਆਂ ਦੇ ਆਵਾਂ। ਉਹ ਕਹਿੰਦੇ ਵੀ ਜਦੋਂ ਤੈਨੂੰ ਪੰਡਤ ਨੇ ਉਹਨੇ ਕਹਿ ਦਿੱਤਾ, ਉਹ ਜੋਤਿਸ਼ ਨੇ ਕਹਿ ਤਾ ਵੀ ਸੱਤ ਜਨਮ ਤੇਰੇ ਲੇਖਾਂ 'ਚ ਔਲਾਦ ਨਹੀਂ ਹੈਗੀ ਤੇ ਤੈਨੂੰ ਪਾਥੀ ਬਦਲੇ ਹੁਣ ਔਲਾਦ ਮਿਲ ਜੇਗੀ। ਉਹਨੇ ਬੜੇ ਗੁੱਸੇ ਨਾਲ ਕਿਹਾ, ਉਹ ਚੁੱਪ ਹੋ ਗਈ। ਹੁਣ ਨਾ ਉਹਨੇ ਇੱਕ ਪਾਥੀ ਫੜੀ, ਬੜੀ ਵੱਡੀ ਉਹਨੇ ਪਾਥੀ ਪੱਥੀ ਹੋਈ ਸੀ। ਉਹਨੇ ਨਾ ਉਹ ਬੜੀ ਜ਼ੋਰ ਕੀ ਫੜੀ ਤੇ ਬੂਹੇ ਵੱਲ ਵਗਾ ਕੇ ਮਾਰੀ। ਉੱਚੀ ਸਾਰੀ ਆਪਣੇ ਪਤੀ ਨੂੰ ਵਿਖਾਉਣ ਲਈ ਕਹਿੰਦੀ ਵੀ ਆਓ ਕੁੱਤਿਆ, ਤੂੰ ਸਾਡਾ ਵੀ ਸਾਡੀ ਜੂਹ ਟੱਪ ਆਇਆ, ਅੱਗੇ ਮੇਰੇ ਸਮਾਨ ਪਿਆ, ਤੂੰ ਮੂੰਹ ਪਾ ਦੇਂਗਾ, ਐਵੇਂ ਐਵੇਂ ਬੋਲੀ ਜਾਵੇ। ਹੁਣ ਨਾ ਕੁਝ ਸਮੇਂ ਬਾਅਦ ਉਹ ਉੱਥੋਂ ਉੱਠੀ ਤੇ ਉਹਨੇ ਜਾ ਕੇ ਬੂਹੇ ਅੱਗੋਂ ਪਾਥੀ ਚੁੱਕ ਕੇ ਤੇ ਸੰਤ ਫਕੀਰ ਦੀ ਝੋਲੀ 'ਚ ਪਾ ਕੇ ਤੇ ਉੱਥੋਂ ਚਲੀ ਆਈ। ਸੰਤ ਫਕੀਰ ਕਹਿੰਦੇ ਵੀ ਪਰਮਾਤਮਾ ਤੇਰੀ ਭਲੀ ਕਰੇ। ਹੁਣ ਨਾ ਕੁਝ ਸਮਾਂ ਲੰਘਿਆ ਤੇ ਉਹ ਨਾ ਉਹਨਾਂ ਦੇ ਘਰ ਨਾ ਸਾਲ ਬਾਅਦ ਇੱਕ ਪੁੱਤਰ ਦੀ ਦਾਤ ਪ੍ਰਾਪਤ ਹੋਈ।
ਹੁਣ ਨਾ ਉਹ ਬੜੇ ਜ਼ਿਆਦਾ ਖੁਸ਼। ਹੁਣ ਨਾ ਉਹਨਾਂ ਦੇ ਘਰ ਉਹ ਕਹਿੰਦੇ ਵੀ ਆਪਾਂ ਨੂੰ ਤੇ ਐਵੇਂ ਕਿਹਾ ਸੀ ਵੀ ਆਪਣੇ ਘਰ ਤੇ ਸੱਤ ਜਨਮਾਂ ਤੱਕ ਔਲਾਦ ਨਹੀਂ ਹੋ ਸਕਦੀ ਤੇ ਆਪਾਂ ਨੂੰ ਔਲਾਦ ਹੋਈ। ਉਹ ਕਹਿੰਦੀ ਜੀ ਮੈਂ ਤੁਹਾਨੂੰ ਗੱਲ ਦੱਸਾਂ, ਉਸ ਦਿਨ ਸੰਤ ਫਕੀਰ ਨਹੀਂ ਸੁਣਾਏ, ਪਾਥੀ ਬਦਲੇ ਔਲਾਦ ਲੈ ਲਓ, ਪਾਥੀ ਬਦਲੇ ਔਲਾਦ ਲੈ ਲਓ। ਤੇ ਮੈਂ ਕੁੱਤੇ ਨੂੰ ਪਾਥੀ ਨਹੀਂ ਸੀ ਮਾਰੀ, ਉਹ ਮੈਂ ਤੁਹਾਡੇ ਡਰ ਤੋਂ ਬੂਹੇ ਅੱਗੇ ਵਗਾਈ ਸੀ ਤੇ ਬੂਹੇ ਤੋਂ ਚੱਕ ਕੇ ਸੰਤ ਫਕੀਰ ਨੂੰ ਦੇਤੀ। ਹੁਣ ਉਹ ਸੰਤ ਫਕੀਰ ਜੀ ਦੇ ਕੋਲ ਗਏ, ਬੜੇ ਜ਼ਿਆਦਾ ਉਹਨਾਂ ਨਤਮਸਤਕ ਹੋਏ। ਸੰਤ ਫਕੀਰ ਜੀ ਕਹਿੰਦੇ ਵੀ ਕੋਈ ਨਾ, ਦਾਨ ਪੁੰਨ ਕਰਿਆ ਕਰੋ ਤੇ ਪਰਮਾਤਮਾ ਆਪੇ ਭਲੀ ਕਰੇਗਾ, ਤੇਰੇ ਦਰ ਤੋਂ ਕੋਈ ਭੁੱਖਾ ਨਾ ਜਾਵੇ। ਉਹਨਾਂ ਕਿਹਾ ਜੀ ਠੀਕ ਹੈ। ਹੁਣ ਨਾ ਉਹਨਾਂ ਦੇ ਨਗਰ ਦੇ ਵਿੱਚ ਹੁਣ ਗੱਲ ਹੋਵੇ ਤੇ ਇੱਕ ਦੂਜੇ ਨੂੰ ਪਤਾ ਹੀ ਹੁੰਦੀ ਹੈ। ਹੁਣ ਜਦੋਂ ਜੋਤਿਸ਼ ਆਏ ਨਾ ਤੇ ਲੋਕੀ ਉੱਤੇ ਕਿੰਤੂ ਪਰੰਤੂ ਕਰਨ ਲੱਗ ਗਏ ਵੀ ਤੁਹਾਡੀ ਭਵਿੱਖਬਾਣੀ ਜਿਹੜੀ ਸੀ ਉਹ ਤੇ ਝੂਠ ਹੋ ਗਈ, ਤੁਸੀਂ ਤੇ ਸੇਠ ਸੇਠਾਣੀ ਨੂੰ ਕਿਹਾ ਸੀ ਵੀ ਤੁਹਾਡੇ ਘਰ ਔਲਾਦ ਨਹੀਂ ਹੋ ਸਕਦੀ, ਉਹਨਾਂ ਘਰ ਤੇ ਪੁੱਤਰ ਦੀ ਦਾਤ ਹੋਈ ਏ। ਉਹ ਨਾ ਜੋਤਿਸ਼ ਉਹਨਾਂ ਦੇ ਘਰ ਆਇਆ, ਆ ਕੇ ਉਹਨੇ ਉਵੇਂ ਹੀ ਉਹਦੇ ਟੇਵੇ ਸਾਰਾ ਕੁਝ ਪੜ੍ਹਿਆ। ਉਹ ਕਹਿੰਦਾ ਵੀ ਪਹਿਲਾਂ ਤੇ ਹੈ ਨਹੀਂ ਸੀ, ਪਹਿਲਾਂ ਤੇ ਸੱਤ ਜਨਮ ਔਲਾਦ ਨਹੀਂ ਸੀ, ਇਹ ਔਲਾਦ ਕਿਵੇਂ ਹੋਈ? ਉਹ ਕਹਿੰਦੇ ਵੀ ਪਾਥੀ ਵੱਟੇ ਸਾਨੂੰ ਤੇ ਮਿਲੀ ਏ। ਹੁਣ ਨਾ ਉਹ ਸੰਤ ਫਕੀਰ ਜੀ ਦੇ ਕੋਲ ਗਿਆ, ਜਾ ਕੇ ਕਹਿੰਦਾ ਵੀ ਇਹ ਸਭ ਕੁਝ ਕਿਵੇਂ ਹੋਇਆ? ਉਹ ਕਹਿੰਦੇ ਵੀ ਇਹਨਾਂ ਦੇ ਤਾਂ ਸੱਤ ਜਨਮ ਔਲਾਦ ਨਹੀਂ ਸੀ ਹੈਗੀ। ਉਹ ਕਹਿੰਦੇ ਵੀ ਔਲਾਦ ਨਹੀਂ ਸੀ, ਮੈਂ ਵੀ ਮੰਨਦਾ ਵੀ ਇਹਨਾਂ ਦੇ ਕਰਮਾਂ 'ਚ ਸੱਤ ਜਨਮ ਤੱਕ ਔਲਾਦ ਨਹੀਂ ਸੀ, ਪਰ ਮੈਂ ਪਰਮਾਤਮਾ ਅੱਗੇ ਅਰਦਾਸ ਕੀਤੀ, ਅਰਜ਼ੋਈ ਕੀਤੀ ਤੇ ਜਿਹੜੇ ਇਹਨਾਂ ਦੇ ਲੇਖ ਤੇ ਕਰਮ ਸਨ ਨਾ, ਉਹ ਪਰਮਾਤਮਾ ਨੇ ਉਹਦੇ ਹਿੱਸੇ ਇਹਨਾਂ ਨੂੰ ਔਲਾਦ ਦੇਤੀ। ਉਹ ਜੋਤਿਸ਼ ਕਹਿਣ ਲੱਗਾ ਵੀ ਮੈਂ ਤੇ ਅੱਜ ਤੱਕ ਸੁਣਿਆ ਨਹੀਂ, ਵੀ ਮੈਨੂੰ ਤੇ ਇਹ ਹੈ ਵੀ ਜੋ ਲੇਖਾਂ ਤੇ ਕਰਮਾਂ 'ਚ ਲਿਖਿਆ ਉਹ ਹੀ ਮਿਲੇਗਾ। ਸੰਤ ਫਕੀਰ ਕਹਿੰਦੇ ਨਹੀਂ, ਜਦੋਂ ਆਪਾਂ ਕਿਸੇ ਭੁੱਖੇ ਦਾ ਆਪਾਂ ਢਿੱਡ ਭਰ ਦਿੰਦੇ ਹਾਂ, ਕਿਸੇ ਦੀ ਮਦਦ ਕਰ ਦਿੰਦੇ ਹਾਂ, ਤੇ ਉਸ ਦੇ ਢਿੱਡੋਂ, ਉਸ ਦੇ ਜਿਹੜਾ ਜਿਹਦਾ ਢਿੱਡ ਭਰਿਆ ਸੀ ਉਹਦੇ ਢਿੱਡੋਂ ਤੇ ਜਿਹਦੀ ਆਪਾਂ ਮਦਦ ਕੀਤੀ ਸੀ ਉਹਦੇ ਦਿਲੋਂ ਜਦੋਂ ਅਰਦਾਸ ਨਿਕਲਦੀ ਹੈ ਨਾ, ਤਾਂ ਪਰਮਾਤਮਾ ਨੂੰ ਉਹ ਕਬੂਲ ਕਰਨੀ ਹੋਈ ਪੈਂਦੀ ਹੈ ਤੇ ਫਿਰ ਪਰਮਾਤਮਾ ਜੋ ਉਹਦੇ ਕਿਸਮਤ ਵਿੱਚ ਨਹੀਂ ਉਹ ਵੀ ਲਿਖ ਦਿੰਦਾ। ਇਹਦੇ ਸੱਤ ਜਨਮਾਂ 'ਚ ਨਹੀਂ ਸੀ, ਪਰ ਇਹਨੇ ਮੇਰੀ ਮਦਦ ਕੀਤੀ ਤੇ ਮੇਰੇ ਦਿਲੋਂ ਨਿਕਲੀ ਅਰਦਾਸ ਨੇ ਪਰਮਾਤਮਾ ਨੇ ਇਹਨਾਂ ਦੀ ਅਰਦਾਸ ਕਬੂਲ ਕਰ ਲਈ। ਹੁਣ ਜੋਤਿਸ਼ ਸਮਝ ਗਿਆ ਸੀ ਵੀ ਆਪਾਂ ਆਪਣੇ ਕਰਮ ਤੇ ਜਿਹੜੇ ਭਾਗ ਆ ਉਹ ਬਦਲ ਸਕਦੇ ਆ। ਚੰਗੇ ਕੀਤੇ ਕਰਮ ਹਮੇਸ਼ਾ ਮਨੁੱਖ ਦੀ ਜ਼ਿੰਦਗੀ 'ਚ ਸੁੱਖ ਤੇ ਸਹੂਲਤਾਂ ਲੈ ਆਉਂਦਾ, ਉਹਦੀ ਕਿਸਮਤ ਨੂੰ ਸੁੱਖਾਂ ਦੇ ਨਾਲ ਭਰ ਦਿੰਦਾ। ਹੁਣ ਜੋਤਿਸ਼ ਨੇ ਸਭ ਨੂੰ ਕਿਹਾ ਵੀ ਤੁਹਾਡੇ ਜਿਹੜੇ ਲੇਖ ਨੇ, ਕਰਮ ਨੇ, ਉਹ ਤੁਸੀਂ ਆਪ ਆਪ ਬਦਲ ਸਕਦੇ ਹੋ। ਚੰਗੇ ਕਰਮ ਕਰਨੇ ਆਰੰਭ ਕਰੋ, ਪਰਮਾਤਮਾ ਤੁਹਾਡੇ ਤੇ ਮਿਹਰ ਕਰਨਗੇ। ਫਿਰ ਸੰਗਤ ਜੀ, ਅੱਜ ਦੀ ਇਹ ਕਥਾ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ 'ਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਿਓ। ਸੰਗਤ ਜੀ, ਜਿਹਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।